ਹੈਲੋ, ਕੀ ਹਾਲ ਚਾਲ ਦੋਸਤੋ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ ਸਾਡੇ YouTube channel P B ਛਿਆਲੀ Investigator ਵਿੱਚ। ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰਿਓ। ਜੇਕਰ ਤੁਸੀਂ ਤੁਸੀਂ ਸਾਡੀ ਵੀਡੀਓ Facebook page ਤੇ ਵੇਖ ਰਹੇ ਹੋ ਤਾਂ ਵੀਡੀਓ ਨੂੰ ਲਾਈਕ, ਕਮੈਂਟ ਤੇ ਪੇਜ ਨੂੰ ਫੋਲੋ ਜ਼ਰੂਰ ਕਰਿਓ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਦੱਸਣਾ ਚਾਹੁੰਦਾ ਹਾਂ ਕਿ ਬਹੁਤ ਹੋ ਗਿਆ ਲੋਕਾਂ ਦੀ ਲੋਕਾਂ ਤੋਂ ਇੰਸਪਾਇਰ ਹੋ ਕੇ ਵੀਡੀਓ ਬਣਾਉਣਾ। ਹੁਣ ਤੁਹਾਨੂੰ ਆਪਣੇ ਤਰੀਕੇ ਨਾਲ ਸਟੋਰੀ ਸੁਣਾਉਂਗਾ। ਹੁਣ ਸ਼ੁਰੂ ਕਰਦੇ ਹਾਂ ਕਹਾਣੀ। ਅੱਜ ਦੀ ਕਹਾਣੀ ਆ ਬਹੁਤ ਹੀ ਖੁੰਖਾਰ ਸੀਰੀਅਲ ਕਿਲਰ ਦੀ। ਇਹ ਸੀਰੀਅਲ ਕਿਲਰ ਨੂੰ ਸਾਇਨਾਈਡ ਕਿਲਰ ਵੀ ਕਿਹਾ ਜਾਂਦਾ ਹੈ। ਹੁਣ ਦਿਨ ਹੀ ਸਤਾਰਾਂ ਜੂਨ ਦੋ ਹਜ਼ਾਰ ਨੌਂ ਦਾ ਤੇ ਜਗ੍ਹਾ ਹੈ ਜੀ ਕਰਨਾਟਕਾ ਰਾਜ ਦਾ ਬਟਵਾਲ ਨਾਂ ਦਾ ਇਲਾਕਾ। ਹੁਣ ਬਟਵਾਲ ਪੁਲਿਸ ਸਟੇਸ਼ਨ ਵਿੱਚ ਇੱਕ ਕੰਪਲੇਨ ਆਉਂਦੀ ਆ ਕਿ ਸਾਡੀ ਕੁੜੀ ਪਿਛਲੇ ਦੋ ਦਿਨਾਂ ਤੋਂ ਲਾਪਤਾ ਵਾ, ਅਨੀਤਾ ਨਾਂ ਦੀ। ਉਹਦੀ ਉਮਰ ਅਜੇ ਸਿਰਫ ਬਾਈ ਸਾਲ ਆ ਤੇ ਪੁਲਿਸ ਕੰਪਲੇਂਟ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੰਦੀ ਆ। ਪੁਲਿਸ ਹੁਣ ਲਾਗੇ ਬੰਨੇ ਆਪਦੀ ਜਾਂਚ ਸ਼ੁਰੂ ਕਰਦੀ ਆ ਤੇ ਪਰ ਉਹਨਾਂ ਨੂੰ ਅਨੀਤਾ ਕਿਤੇ ਨਹੀਂ ਮਿਲਦੀ। ਹੁਣ ਗੱਲ ਇਹ ਵੀ ਅਨੀਤਾ ਗਈ ਕਿੱਥੇ? ਪੁਲਿਸ ਨੇ ਲਾਗੇ ਬੰਨੇ ਰਿਸ਼ਤੇਦਾਰਾਂ ਸਾਰਿਆਂ ਤੋਂ ਪੁੱਛਗਿੱਛ ਕਰ ਲਈ, ਗਵਾਂਢੀਆਂ ਤੋਂ, ਇੱਥੋਂ ਤੱਕ ਗਵਾਂਢੀਆਂ ਤੋਂ ਵੀ ਪੁੱਛਗਿੱਛ ਕਰ ਲਈ, ਪਰ ਪੁਲਿਸ ਨੂੰ ਕੁਛ ਨਹੀਂ ਪਤਾ ਲੱਗਾ। ਉਦੋਂ ਇੱਕ ਸਿਸਟਮ ਬਹੁਤ ਚੱਲ ਰਿਹਾ ਸੀ ਕਿ ਹਿੰਦੂ ਧਰਮ ਦੀਆਂ ਜਿਹੜੀਆਂ ਔਰਤਾਂ ਸੀ, ਉਹਨਾਂ ਦਾ ਧਰਮ ਪਰਿਵਰਤਨ ਕਰਕੇ ਤੇ ਉਹਨਾਂ ਨੂੰ ਦੂਜੇ ਧਰਮਾਂ 'ਚ ਸ਼ਾਮਲ ਕੀਤਾ ਜਾਂਦਾ ਸੀ। ਪੁਲਿਸ ਇਹ ਐਂਗਲ ਤੋਂ ਸੋਚਣ ਲੱਗ ਪਈ। ਹੁਣ ਪੁਲਿਸ ਨੂੰ ਇਹ ਜਾਂ ਫਿਰ ਦੂਜੇ ਧਰਮ ਨਾਲ ਵਿਆਹ ਕਰਾ ਕੇ ਤੇ ਮੁੰਡਾ ਉਹਨੂੰ ਦੂਰ ਲੈ ਗਿਆ, ਤੇ ਜਾਂ ਫਿਰ ਇੱਕ ਉਹਨਾਂ ਨੂੰ ਹੋਰ ਸ਼ੱਕ ਸੀ ਵੀ ਕਿਤੇ ਇਹਨੂੰ ਅਨੀਤਾ ਨੂੰ ਸੈਕਸ ਰੈਕਟ ਵਿੱਚ ਨਾ ਪਾ ਤਾ ਹੋਵੇ। ਪੁਲਿਸ ਨੇ ਇਹਨਾਂ ਦੋਵਾਂ ਐਂਗਲਾਂ ਦੀ ਜਾਂਚ ਕੀਤੀ, ਪਰ ਅਨੀਤਾ ਦਾ ਕੋਈ ਸੁਰਾਗ ਨਹੀਂ ਪੁਲਿਸ ਦੇ ਹੱਥ ਲੱਗਾ। ਤੇ ਲੋਕਾਂ 'ਚ ਵੀ ਅਨੀਤਾ ਦੀ ਜਵਾਨ ਉਮਰ ਦਾ ਕਰਕੇ ਲੋਕਾਂ ਦੇ ਵਿੱਚ ਗੁੱਸਾ ਸੀ ਵੀ ਜਵਾਨ ਕੁੜੀ ਗਈ ਕਿੱਥੇ, ਤੇ ਲੋਕਾਂ ਨੇ ਫਿਰ ਪੁਲਿਸ ਚੌਂਕੀ ਘੇਰ ਲਈ। ਹੁਣ ਪੁਲਿਸ 'ਤੇ ਥੋੜ੍ਹਾ ਜਿਹਾ ਪ੍ਰੈਸ਼ਰ ਪੈਣਾ ਸ਼ੁਰੂ ਹੋ ਗਿਆ ਸੀ ਤੇ ਪੁਲਿਸ ਨੇ ਪੂਰੇ ਕਰਨਾਟਕਾ ਦੇ ਸਾਰੇ ਰਾਜਾਂ ਵਿੱਚ ਅਨੀਤਾ ਦੀ ਫੋਟੋ ਵੰਡਤੀ ਵੀ ਜੇ ਕਿਸੇ ਨੂੰ ਵੀ ਕਿਤੇ ਵੀ ਇਹ ਲੜਕੀ ਦਿਖੇ ਤੇ ਸਾਡੇ ਬਟਵਾਲ ਥਾਣੇ ਵਿੱਚ ਇਤਲਾਹ ਦਿੱਤੀ ਜਾਵੇ। ਹੁਣ ਦਿਨ ਹੁਣ ਦਿਨ ਅਠਾਰਾਂ ਜੂਨ ਦੋ ਹਜ਼ਾਰ ਨੌਂ ਦਾ ਆ ਗਿਆ ਸੀ। ਅਨੀਤਾ ਨੂੰ ਵੀ ਗਾਇਬ ਹੋਏ ਹੁਣ ਅਠਤਾਲੀਆਂ ਘੰਟਿਆਂ ਤੋਂ ਜ਼ਿਆਦਾ ਟਾਈਮ ਹੋ ਗਿਆ ਸੀ, ਪਰ ਅਜੇ ਤੱਕ ਵੀ ਬਟਵਾਲ ਪੁਲਿਸ ਦੇ ਹੱਥ ਵਿੱਚ ਕੁਛ ਨਹੀਂ ਆਇਆ। ਤੇ ਅਠਾਰਾਂ ਜੂਨ ਦੋ ਹਜ਼ਾਰ ਨੌਂ ਨੂੰ ਇੱਕ ਸੌ ਸੱਠ ਕਿਲੋਮੀਟਰ ਦੂਰ ਇੱਕ ਚੌਂਕੀ 'ਚੋਂ ਪੁਲਿਸ ਬਟਵਾਲ ਦੀ ਪੁਲਿਸ ਨੂੰ ਇਤਲਾਹ ਆਉਂਦੀ ਹੈ ਕਿ ਉਹਨਾਂ ਨੂੰ ਇੱਕ ਜਵਾਨ ਕੁੜੀ ਦੀ ਲਾਸ਼ ਮਿਲੀ ਆ, ਜਿਹੜੀ ਲਗਭਗ ਅਨੀਤਾ ਦੇ ਅਨੀਤਾ ਵਰਗੀ ਲੱਗਣ ਡਈ ਆ। ਤੇ ਲਾਸ਼ ਮਿਲੀ ਆ ਬੱਸ ਸਟੈਂਡ ਦੇ ਟੋਇਲਟ ਵਿੱਚੋਂ, ਟੋਇਲਟ ਦੇ ਅੰਦਰੋਂ।
ਵੇਖਣ ਨੂੰ ਤੇ ਐਂ ਲੱਗਣ ਦਿਆ ਸੀ ਵੀ ਜਿਵੇਂ ਲਾਸ਼ ਜਿਹਦੀ ਆ ਉਹਨੇ ਸੁਸਾਈਡ ਕੀਤਾ ਹੋਵੇ, ਉਹਨੇ ਕੋਈ ਜ਼ਹਿਰ ਖਾਧਾ ਹੋਵੇ ਤੇ ਉਹਦੇ ਮੂੰਹ ਦੇ ਵਿੱਚੋਂ ਝੱਗ ਵਗਣ ਡਈ ਸੀ। ਪੁਲਿਸ ਵਾਲਿਆਂ ਨੇ ਉਹ ਲਾਸ਼ ਦੀ ਫੋਟੋ ਖਿੱਚ ਕੇ ਸਿੱਧਾ ਹੀ ਬ- ਸਿੱਧਾ ਬਟਵਾਲ ਦੀ ਪੁਲਿਸ ਨੂੰ ਭੇਜਤੀ। ਫਿਰ ਕਨਫਰਮ ਹੋਇਆ ਕਿ ਆਹੋ ਇਹ ਲਾਸ਼ ਅਨੀਤਾ ਦੀ ਹੈ, ਜਿਹਨੂੰ ਪੁਲਿਸ ਪਿਛਲੇ ਅਠਤਾਲੀਆਂ ਘੰਟਿਆਂ ਤੋਂ ਵੀ ਜ਼ਿਆਦਾ ਟਾਈਮ ਦੀ ਲੱਭਣ ਡਈ ਸੀ। ਪੁਲਿਸ ਨੇ ਲਾਸ਼ ਆਪਣੇ ਕਬਜ਼ੇ 'ਚ ਲੈ ਕੇ ਤੇ ਜਾਂਚ ਸ਼ੁਰੂ ਕਰਤੀ। ਉਹਨਾਂ ਨੂੰ ਪਤਾ ਲੱਗਾ ਵੀ ਅਨੀਤਾ ਇੱਥੇ ਦੋ ਦਿਨਾਂ ਤੋਂ ਰਹਿ ਰਹੀ ਹੈ ਇਸੇ ਇਲਾਕੇ 'ਚ, ਇੱਕ ਹੋਟਲ 'ਚ ਰਹਿਣ ਡਈ ਆ, ਪਰ ਉਹ ਹੋਟਲ ਵਿੱਚ ਇਕੱਲੀ ਨਹੀਂ ਰਹਿੰਦੀ, ਬਲ ਬਲਕਿ ਇੱਕ ਆਦਮੀ ਦੇ ਨਾਲ ਰਹਿਣ ਡਈ ਸੀ। ਪੁਲਿਸ ਵਾਲਿਆਂ ਨੇ ਹੋਟਲ ਦੇ ਸਟਾਫ ਨਾਲ ਸਟਾਫ ਤੋਂ ਪੁੱਛਗਿੱਛ ਸ਼ੁਰੂ ਕੀਤੀ ਤੇ ਰਜਿਸਟਰ ਉਹਨਾਂ ਦਾ ਚੈੱਕ ਕੀਤਾ। ਹੁਣ ਤੁਹਾਨੂੰ ਪਤਾ ਹੀ ਆ ਵੀ ਜਦੋਂ ਆਪਾਂ ਕਿਤੇ ਹੋਟਲ 'ਚ ਜਾਈਏ ਤੇ I D ਦੇਣੀ ਪੈਂਦੀ ਆ, ਪਰ ਹੁਣ ਇੱਥੇ ਗੱਲ ਇਹ ਸੀ ਵੀ ਅਨੀਤਾ ਦੀ ਅਨੀਤਾ ਦਾ ਨਾਂ ਤਾਂ ਠੀਕ ਸੀ, ਪਰ ਉਹ ਆਦਮੀ ਨੇ ਆਪਦਾ ਨਾਂ ਗਲਤ ਲਿਖਿਆ ਸੀ ਉੱਥੇ ਰਜਿਸਟਰ 'ਤੇ, ਹੋਰ ਕੋਈ ਵੱਖਰੇ ਨਾਂ ਦੀ I D ਉੱਥੇ ਦਿੱਤੀ ਹੋਈ। ਪਰ ਪੁਲਿਸ ਵਾਲਿਆਂ ਦੇ ਹੱਥ ਜ਼ਿਆਦਾ ਕੁਛ ਲੱਗਾ ਨਹੀਂ ਸੀ ਤੇ ਹੁਣ ਪੁਲਿਸ ਤੋਂ ਇੱਕੋ ਹੀ ਆਪਸ਼ਨ ਬਚਦੀ ਉਹ ਸੀ ਮੋਬਾਇਲ ਫੋਨ। ਤੇ ਹੁਣ ਇਹ ਮੋਬਾਇਲ ਫੋਨ ਹੀ ਜਿਹੜਾ ਇਸ ਕੇਸ ਨੂੰ ਸੋਲਵ ਕਰੂਗਾ। ਪੁਲਿਸ ਵਾਲਿਆਂ ਨੇ ਇਹਦੀ ਕਾਲ ਡਿਟੇਲ ਕਢਾਈ ਤੇ ਕਾਲ ਡਿਟੇਲ 'ਚੋਂ ਪੁਲਿਸ ਵਾਲਿਆਂ ਨੂੰ ਜ਼ਰੂਰੀ ਸਬੂਤ ਮਿਲ ਗਏ। ਪੁਲਿਸ ਨੂੰ ਪਤਾ ਲੱਗਾ ਵੀ ਅਨੀਤਾ ਕੁਝ ਹਫ਼ਤਿਆਂ ਤੋਂ ਡੇਲੀ ਦਾ ਇੱਕ ਨੰਬਰ 'ਤੇ ਗੱਲ ਕਰਨ ਡਈ ਸੀ। ਇਹ ਨੰਬਰ ਇੱਕ ਮਹਿਲਾ ਦਾ ਸੀ, ਔਰਤ ਦਾ ਸੀ, ਤੇ ਪੁਲਿਸ ਨੇ ਉਹਦੀ ਲੋਕੇਸ਼ਨ ਕਢਵਾਈ ਤੇ ਪਤਾ ਲੱਗਾ ਕਿ ਇਹ ਨੰਬਰ ਕਾਵੇਰੀ ਦਾ ਵਾ। ਤੇ ਪੁਲਿਸ ਉਹਨਾਂ ਘਰੇ ਗਈ, ਪਰ ਪੁਲਿਸ ਇਹ ਵੇਖ ਕੇ ਹੈਰਾਨ ਸੀ ਵੀ ਕਾਵੇਰੀ ਵੀ ਕੁਝ ਦਿਨਾਂ ਤੋਂ ਲਾਪਤਾ ਸੀ, ਉਹਦੇ ਘਰਦਿਆਂ ਨੇ ਦੱਸਿਆ। ਤੇ ਉਹਨਾਂ ਉਹ ਰਿਪੋਰਟ ਵੀ ਪੁਲਿਸ ਨੂੰ ਵਿਖਾਈ ਜਿਹੜੀ ਉਹਨਾਂ ਗੁੰਮਸ਼ੁਦਾ ਦੀ ਦਰਜ ਕਰਾਈ ਸੀ। ਫਿਰ ਪੁਲਿਸ ਨੇ ਕਾਵੇਰੀ ਦੀ ਕਾਲ ਡਿਟੇਲ ਕਢਾਈ ਤੇ ਉਹਨੂੰ ਪਤਾ ਲੱਗਾ ਵੀ ਕਾਵੇਰੀ ਵੀ ਰਾਤ ਨੂੰ ਕੁਝ ਹਫ਼ਤਿਆਂ ਤੋਂ ਕਿਸੇ ਹੋਰ ਬੰਦ ਮਹਿਲਾ ਨਾਲ, ਔਰਤ ਨਾਲ ਗੱਲਬਾਤ ਕਰਨ ਡਈ ਸੀ। ਫਿਰ ਪੁਲਿਸ ਉਹ ਔਰਤ ਦੇ ਘਰੇ ਗਈ ਤੇ ਪੁਲਿਸ ਵੇਖ ਕੇ ਹੈਰਾਨ ਸੀ ਵੀ ਉਹ ਵੀ ਗੁੰਮਸ਼ੁਦਾ ਸੀ। ਹੁਣ ਪੁਲਿਸ ਦਾ ਦਿਮਾਗ ਚੱਲਣ ਲੱਗ ਪਿਆ ਤੇ ਉਹਨਾਂ ਨੂੰ ਇਹ ਇਹ ਕੇਸ ਦੇ ਵਿੱਚ ਇੱਕ ਪੈਟਰਨ ਬਣਦਾ ਨਜ਼ਰ ਆਇਆ ਕਿ ਅਨੀਤਾ ਜਿਸ ਨਾਲ ਗੱਲ ਕਰਦੀ ਸੀ, ਅਨੀਤਾ ਤੇ ਅਨੀਤਾ ਵੀ ਗਾਇਬ ਹੋ ਗਈ, ਤੇ ਅਨੀਤਾ ਜਿਸ ਨੰਬਰ 'ਤੇ ਗੱਲ ਕਰਦੀ ਕਾਵੇਰੀ, ਉਹ ਵੀ ਗਾਇਬ ਹੋ ਗਈ। ਕਵੈਰੀ ਕਾ ਕਾਵੇਰੀ ਜਿਹੜੇ ਨੰਬਰ 'ਤੇ ਗੱਲ ਕਰਦੀ, ਉਹ ਵੀ ਗਾਇਬ ਹੋ ਗਈ। ਫਿਰ ਪੁਲਿਸ ਨੇ ਆਪਣੀ ਹਾਈ ਲੈਵਲ ਦੀ ਇੱਕ ਮੀਟਿੰਗ ਰੱਖੀ ਤੇ ਮੀਟਿੰਗ ਵਿੱਚ ਪੁਲਿਸ ਨੂੰ ਅਜੇ ਵੀ ਇਹ ਲੱਗਣ ਦਿਆ ਸੀ ਵੀ ਕਿ ਇਹ ਇੱਕ ਸੈਕਸ ਰੈਕਟ ਆ ਜਿਹੜਾ ਔਰਤਾਂ ਨੂੰ ਗਾਇਬ ਕਰਕੇ ਤੇ ਉਹਨਾਂ ਨੂੰ ਸੈਕਸ ਰੈਕਟ ਵਿੱਚ ਧਕੇਲ ਦਿੰਦਾ ਵਾ। ਹੁਣ ਇੱਥੇ ਸਿੰਮ ਤੇ ਜਿਹੜੀ ਸੀ ਉਹ ਵਾਰ-ਵਾਰ ਬਦਲੀ ਜਾਂਦੀ ਸੀ, ਪਰ ਫੋਨ ਉਹ ਇੱਕ ਹੀ ਜਿਹਦੇ ਵਿੱਚ ਵਾਰ-ਵਾਰ ਸਿੰਮਾਂ ਪਾਉਂਦਾ ਸੀ। ਪੁਲਿਸ ਨੇ ਉਹ ਨੰ ਉਹ ਮੋਬਾਇਲ ਦਾ I M E I number trace ਕੀਤਾ ਤੇ ਉਹਨਾਂ ਨੂੰ ਜਿਹੜੀ ਦੁਕਾਨ ਤੋਂ ਵਿਕਿਆ ਸੀ ਉਹ ਦੁਕਾਨ ਦਾ ਪਤਾ ਲੱਗ ਗਿਆ। ਅਤੇ ਪੁਲਿਸ ਨੇ ਉੱਥੋਂ ਜਾ ਕੇ ਪੁੱਛਿਆ ਅਤੇ ਉਹਨਾਂ ਦੇ ਉਹ ਦੁਕਾਨਦਾਰ ਨੇ ਜਿ ਜਿਹਨੇ ਫੋਨ ਖਰੀਦਿਆ ਸੀ ਉਹਦੇ ਬਾਰੇ ਦੱਸਿਆ। ਜਦੋਂ ਪੁਲਿਸ ਉੱਥੇ ਗਈ ਤਾਂ ਉਹਨਾਂ ਪੁੱਛਿਆ ਉਹਨੂੰ ਕਿ ਆਹ ਮੋਬਾਇਲ ਆ ਤੇਰਾ, ਇਹਦੇ ਵਿੱਚ ਵਾਰ-ਵਾਰ ਸਿੰਮਾਂ ਬਦਲੀਆਂ ਜਾਂਦੀਆਂ। ਅਤੇ ਉਹਨੇ ਦੱਸਿਆ ਵੀ ਇਹ ਮੋਬਾਇਲ ਜਿਹੜਾ ਮੈਂ ਆਪਣੇ ਕਿਸੇ ਰਿਸ਼ਤੇਦਾਰ ਨੂੰ ਲੈ ਕੇ ਦਿੱਤਾ ਸੀ, ਗਿਫਟ ਕੀਤਾ ਸੀ। ਤੁਸੀਂ ਉਹਨੂੰ ਜਾ ਕੇ ਪੁੱਛੋ, ਮੈਨੂੰ ਕੀ ਪੁੱਛਦੇ ਜੇ। ਅਤੇ ਪੁਲਿਸ ਇੱਕ ਘਰ, ਇੱਕ ਮੋਹਨ ਕੁਮਾਰ ਨਾਂ ਦੇ ਆਦਮੀ ਦੇ ਘਰੇ ਪਹੁੰਚੀ ਪੁਲਿਸ। ਉਹਨਾਂ ਜਦੋਂ ਮੋਹਨ ਕੁਮਾਰ ਨਾਲ ਗੱਲ ਕੀਤੀ ਵੀ ਪਹਿਲਾਂ ਤਾਂ ਪੁਲਿਸ ਨੂੰ ਯਕੀਨ ਨਹੀਂ ਆਇਆ ਵੀ ਇਹ ਬੰਦਾ ਇੱਦਾਂ ਕਰ ਸਕਦਾ। ਜਿਹੜਾ ਮੋਹਨ ਕੁਮਾਰ ਸੀ, ਇਹ ਸਰਕਾਰੀ ਟੀਚਰ ਸੀ। ਅਤੇ ਜਦੋਂ ਪੁਲਿਸ ਉਹਦੇ ਉਹਨੂੰ ਪੁੱਛਿਆ ਵੀ ਇਹ ਤੇਰਾ ਮੋਬਾਇਲ ਆ ਅਤੇ ਇਹਦੇ ਵਿੱਚ ਵਾਰ-ਵਾਰ ਸਿੰਮਾਂ ਬਦਲ ਕੇ ਅਤੇ ਕੁੜੀਆਂ ਗਾਇਬ ਕਰਨ ਦਿਆਂ ਤੂੰ, ਅਤੇ ਪਹਿਲਾਂ ਤਾਂ ਉਹ ਮੁੱਕਰ ਗਿਆ, ਕਹਿੰਦਾ ਹਾਂ ਮੋਬਾਇਲ ਤਾਂ ਮੇਰਾ ਹੀ ਆ, ਪਰ ਮੈਂ ਨਹੀਂ ਇਹ ਕੰਮ ਕਰਨ ਦਿਆ। ਫਿਰ ਪੁਲਿਸ ਨੇ ਮੋਹਨ ਤੋਂ ਜਦੋਂ ਥੋੜ੍ਹੀ ਜਿਹੀ ਆਪਦੇ ਤਰੀਕੇ ਨਾਲ ਪੁੱਛਗਿੱਛ ਕੀਤੀ ਤਾਂ ਮੋਹਨ ਕੁਮਾਰ ਜਿਹੜਾ ਸੀ ਉਹ ਮੰਨ ਗਿਆ। ਪਰ ਜਿਹੜੀ ਉਹਨੇ ਕਹਾਣੀ ਦੱਸੀ, ਪਹਿਲਾਂ ਤਾਂ ਪੁਲਿਸ ਵਾਲਿਆਂ ਨੂੰ ਯਕੀਨ ਨਹੀਂ ਆਇਆ। ਉਹਨਾਂ ਨੇ ਇਹਦਾ ਨਾਮ ਬਦਲ ਕੇ ਮੋਹਨ ਕੁਮਾਰ ਤੋਂ ਮੋਹਨ ਸਾਈਨਾਈਡ ਰੱਖਤਾ ਸੀ। ਇਹਨੇ ਇਹਦਾ ਪੁਲਿਸ ਨੇ ਸਾਈਨਾਈਡ ਨਾਂ ਕਿਉਂ ਰੱਖਿਆ ਏ, ਇਹ ਅੱਗੇ ਪਤਾ ਲੱਗੂਗਾ। ਇਹ ਬੰਦਾ ਬਹੁਤ ਵੱਡੀ ਗੇਮ ਕਰਨ ਦਿਆ ਸੀ। ਇਹ ਉਹ ਜਿਹੜੇ ਕੇਸ ਨੂੰ ਪੁਲਿਸ ਹੁਣ ਤੱਕ ਸੈਕਸ ਰੈਕਟ ਦਾ ਕੇਸ ਸਮਝਣ ਡਈ ਸੀ ਨਾ, ਉਹ ਹੁਣ ਸਾਰੀ ਸਿਚੁਏਸ਼ਨ ਹੀ ਬਦਲ ਗਈ ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਇਹ ਅਸੀਂ ਤਾਂ ਇੱਕ ਸੀਰੀਅਲ ਕਿਲਰ ਨਾਲ ਡੀਲ ਕਰਨ ਦੇ ਹਾਂ। ਹੁਣ ਮੋਹਨ ਕੁਮਾਰ ਜਿਹੜਾ ਸੀ, ਮੋਹਨ ਸਾਈਨਾਈਡ, ਇਹਨੇ ਦੋ ਹਜ਼ਾਰ ਚਾਰ ਤੋਂ ਲੈ ਕੇ ਵੀਹ ਤੋਂ ਵੀ ਜ਼ਿਆਦਾ ਕੁੜੀਆਂ ਨੂੰ ਸੇਮ ਤਰੀਕੇ ਨਾਲ ਮਾਰਿਆ ਸੀ। ਹੁਣ ਤੁਹਾਨੂੰ ਦੱਸਦਾ ਵੀ ਇਹ ਐਵੇਂ ਕਰਦਾ ਕਿਵੇਂ ਸੀ। ਇਹ ਬੜਾ ਦਿਮਾਗੀ ਬੰਦਾ ਸੀ। ਇਹ ਉਹਨਾਂ ਕੁੜੀਆਂ ਨੂੰ ਆਪਦਾ ਸ਼ਿਕਾਰ ਬਣਾਉਂਦਾ ਸੀ ਜਿਨ੍ਹਾਂ ਨੂੰ ਵਿਆਹ ਕਰਾਉਣ ਦੀ ਥੋੜ੍ਹੀ ਜਲਦੀ ਹੁੰਦੀ ਸੀ। ਇਹਨੇ ਸਭ ਤੋਂ ਪਹਿਲਾਂ ਆਪਣਾ ਨਾਂ ਚੇਂਜ ਕੀਤਾ ਅਤੇ ਆਪਣੇ ਆਪ ਨੂੰ ਸਰਕਾਰੀ ਅਫਸਰ ਦੱਸਿਆ ਅਤੇ ਆਪਣਾ ਨਾਂ ਚੇਂਜ ਕਰਕੇ ਇਹ ਅਖਬਾਰ 'ਚ ਇਸ਼ਤਿਹਾਰ ਦੇ ਦਿੰਦਾ ਸੀ ਵਿਆਹ ਦਾ। ਹੁਣ ਇਹਨੂੰ ਜਦੋਂ ਅਨੀਤਾ ਨਾਂ ਦੀ ਕੁੜੀ ਦਾ ਰਿਸ਼ਤਾ ਆਇਆ ਅਤੇ ਰਿਸ਼ਤਾ ਪੱਕਾ ਹੋ ਗਿਆ ਇਹਨਾਂ ਦਾ ਆਪਸ 'ਚ, ਅਤੇ ਦੋਵਾਂ ਘਰੇ ਵਿਆਹਾਂ ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ ਅਨੀਤਾ ਦੇ ਘਰ। ਇਹ ਦਿਮਾਗੀ ਬਹੁਤ ਸੀ, ਇਹ ਆਪਦਾ ਵਿਆਹ ਨਾ ਮੋਹਨ ਜਿਹੜਾ ਸੀ ਦੋ ਤਿੰਨ ਮਹੀਨੇ ਹਮੇਸ਼ਾ ਲੇਟ ਰੱਖਦਾ ਸੀ।
ਐਵੇਂ ਕਿਉਂ ਕਰਦਾ ਸੀ, ਇਹ ਤੁਹਾਨੂੰ ਮੈਂ ਦੱਸਦਾ। ਹੁਣ ਰਿਸ਼ਤਾ ਪੱਕਾ ਹੋ ਗਿਆ ਤੇ ਅਨੀਤਾ ਨਾਲ ਫੋਨ 'ਤੇ ਗੱਲ ਕਰਨ ਲੱਗ ਪਿਆ ਡੇਲੀ ਅਤੇ ਉਹਨੂੰ ਮਿਲਣ ਲਈ ਵੀ ਸੱਦਦਾ। ਅਤੇ ਜਦੋਂ ਰਿਸ਼ਤਾ ਪੱਕਾ ਹੋ ਗਿਆ ਤਾਂ ਅਨੀਤਾ ਵੀ ਮਿਲਣ ਲਈ ਚਲੀ ਜਾਂਦੀ। ਫਿਰ ਇਹਨੇ ਇੱਕ ਦਿਨ ਪਲਾਨ ਬਣਾਇਆ ਅਤੇ ਅਨੀਤਾ ਨੂੰ ਮਿਲਣ ਨੂੰ ਸੱਦਿਆ। ਚੌਦਾਂ ਜੂਨ ਦੋ ਹਜ਼ਾਰ ਨੌ ਨੂੰ ਮੋਹਨ ਨੇ ਅਨੀਤਾ ਨੂੰ ਉਹਦੇ ਇਲਾਕੇ ਬਟਵਾਲ ਤੋਂ ਲਗਭਗ ਇੱਕ ਸੌ ਸੱਠ ਕਿਲੋਮੀਟਰ ਦੂਰ ਘੁੰਮਣ ਲਈ ਇੱਕ ਜਗ੍ਹਾ 'ਤੇ ਮਿਲਣ ਨੂੰ ਕਿਹਾ। ਉਹ ਰਾਤ ਉਹ ਇੱਕ ਹੋਟਲ ਵਿੱਚ ਰੁਕੇ, ਜਿੱਥੇ ਅਨੀਤਾ ਨੇ ਤੇ ਆਪਣੀ ਅਨੀਤਾ ਨੇ ਤੇ ਆਪਣੀ ਅਸਲੀ I D ਦਿੱਤੀ, ਪਰ ਮੋਹਨ ਨੇ ਜਿਹੜੀ ਆਪਦੀ ਦੂਜੇ ਨਾਂ ਤੋਂ I D ਬਣਾਈ ਸੀ, ਉੱਥੇ ਉਹ ਦਿੱਤੀ। ਹੁਣ ਇਹਨਾਂ ਦਾ ਵਿਆਹ ਪੱਕਾ ਤੇ ਹੋ ਹੀ ਗਿਆ ਸੀ। ਹੋਟਲ ਵਿੱਚ ਇਹ ਉੱਥੇ ਰਾਤ ਰੁਕੇ ਸੀ। ਰਾਤ ਰੁਕੇ ਸੀ ਤੇ ਨੋਰਮਲ ਜਿਹੀ ਗੱਲ ਆ ਵੀ ਹੁਣ ਮੁੰਡੇ ਕੁੜੀ 'ਚ ਰਿਲੇਸ਼ਨ ਤੇ ਬਣ ਹੀ ਜਾਂਦਾ। ਇਹਨਾਂ ਦਾ ਰਾਤ ਉੱਥੇ ਆਪਸ ਵਿੱਚ ਰਿਲੇਸ਼ਨ ਬਣਿਆ। ਅਗਲੀ ਸਵੇਰ ਨੂੰ ਇਹਨਾਂ ਆਪਣਾ ਸਮਾਨ ਉੱਥੇ ਹੋਟਲ ਵਿੱਚ ਰੱਖਿਆ ਤੇ ਅਗਲੇ ਦਿਨ ਨਿਕਲ ਗਏ ਘੁੰਮਣ ਨੂੰ। ਮੋਹਨ ਨੇ ਅਨੀਤਾ ਨੂੰ ਕਿਹਾ ਵੀ ਆਪਾਂ ਰਾਤ ਰਿਲੇਸ਼ਨ ਬਣਾਏ ਆ ਤੇ ਤੂੰ ਕੰਟਰਾਸੈਪਟਿਵ ਪਿਲਸ ਲੈ ਲੈ ਇੱਕ। ਪਹਿਲਾਂ ਤਾਂ ਅਨੀਤਾ ਨਹੀਂ ਮੰਨੀ, ਪ੍ਰੈਗਨੈਂਸੀ ਰੋਕਣ ਲਈ ਵਰਤੀ ਜਾਂਦੀ ਹੈ ਇਹ। ਪਹਿਲਾਂ ਤਾਂ ਅਨੀਤਾ ਨਹੀਂ ਮੰਨੀ, ਫਿਰ ਮੋਹਨ ਦੇ ਵਾਰ-ਵਾਰ ਕਹਿਣ 'ਤੇ ਅਨੀਤਾ ਨੇ ਆਖਿਆ ਵੀ ਚੱਲ ਠੀਕ ਆ, ਮੈਂ ਖਾ ਲੂੰਗੀ ਗੋਲੀ। ਅਤੇ ਫਿਰ ਇਹ ਉਹਨੂੰ ਉੱਥੇ ਰੁਕਣ ਦਾ ਕਹਿ ਕੇ ਅਤੇ ਮੈਡੀਕਲ 'ਤੇ ਗਿਆ। ਹੁਣ ਮੈਡੀਕਲ 'ਤੇ ਤਾਂ ਇਹਨੇ ਕੀ ਜਾਣਾ ਸੀ, ਉੱਥੇ ਗੋਲੀ ਤੇ ਕੀ ਲੈ ਕੇ ਆਉਣੀ ਸੀ? ਗੋਲੀ ਇਹਦੇ ਕੋਲੇ ਪਹਿਲਾਂ ਹੀ ਸੀ। ਆ ਕੇ ਇਹਨੇ ਆਪਣੀ ਜੇਬ 'ਚੋਂ ਗੋਲੀ ਕੱਢੀ ਅਤੇ ਅਨੀਤਾ ਨੂੰ ਖਾਣ ਲਈ ਦੇ ਦਿੱਤੀ। ਅਨੀਤਾ ਨੇ ਬਿਨਾਂ ਕੁਛ ਸੋਚੇ ਸਮਝੇ ਉਹ ਗੋਲੀ ਖਾ ਲਈ। ਅਨੀਤਾ ਨੇ ਇਹ ਗੋਲੀ ਬੱਸ ਸਟੈਂਡ 'ਤੇ ਬਾਥਰੂਮ 'ਚ ਜਾ ਕੇ ਖਾਧੀ, ਕਿਉਂਕਿ ਇਹਨਾਂ ਕੋਲੇ ਪਾਣੀ ਨਹੀਂ ਅਤੇ ਪਾਣੀ ਬਾਥਰੂਮ 'ਚ ਸੀ। ਹੁਣ ਇੱਥੇ ਮੋਹਨ ਨੂੰ ਪਤਾ ਸੀ ਵੀ ਸਾਈਨਾਈਡ ਜਿਹੜਾ ਵਾ ਇਹ ਬਹੁਤ ਥੋੜ੍ਹਾ ਟਾਈਮ ਲੈਂਦਾ ਕਿਸੇ ਨੂੰ ਮਾਰਨ ਲਈ, ਜਿਵੇਂ ਦੋ ਤਿੰਨ ਬਹੁਤ ਮਿੰਟ ਬਹੁਤ ਆ ਸਾਈਨਾਈਡ ਨਾਲ ਕਿਸੇ ਦੀ ਜਾਨ ਲੈਣ ਲਈ। ਇਹਨੇ ਪੰਜ ਕੁ ਮਿੰਟ ਜਿਹੜੀ ਵੇਟ ਕੀਤੀ ਅਤੇ ਜਦੋਂ ਅਨੀਤਾ ਬਾਹਰ ਨਹੀਂ ਆਈ ਤਾਂ ਉੱਥੋਂ ਸਿੱਧਾ ਨਿਕਲਿਆ ਅਤੇ ਹੋਟਲ ਰੂਮ ਵਿੱਚ ਗਿਆ ਜਿੱਥੇ ਸਮਾਨ ਰੱਖਿਆ ਸੀ। ਅਤੇ ਇਹਨਾਂ ਨਾ ਇੱਕ ਥਾਂ ਇੱਕ ਰਾਤ ਪਹਿਲਾਂ ਨਾ ਜਿਹੜੇ ਗਹਿਣੇ ਸੀ ਉਹ ਰਿਲੇਸ਼ਨ ਬਣਾਉਣ ਤੋਂ ਪਹਿਲਾਂ ਲਾਹ ਲਏ ਸੀ। ਲਾਹ ਕੇ ਅਤੇ ਇੱਕ ਥਾਂ ਬੰਨ੍ਹ ਕੇ ਰੱਖੇ ਇਹਨੇ ਉਹ ਗਹਿਣੇ ਅਤੇ ਆਪਣਾ ਸਮਾਨ ਚੁੱਕਿਆ ਅਤੇ ਆਪਣੇ ਸਿੱਧਾ ਹੀ ਆਪਣੇ ਇਲਾਕੇ ਵਿੱਚ ਆਪਣੇ ਮਤਲਬ ਘਰੇ ਚਲਾ ਗਿਆ ਇਹ। ਵਾਪਸ ਆ ਕੇ ਫਿਰ ਆਪਣੀ ਨੋਰਮਲ ਜ਼ਿੰਦਗੀ ਜੀਣ ਲੱਗ ਪਿਆ, ਕਿਉਂਕਿ ਇਹਨੂੰ ਹੁਣ ਡਰ ਡੁਰ ਨਹੀਂ ਰਿਹਾ ਕਿਸੇ ਦਾ, ਕਿਉਂਕਿ ਇਹ ਸੇਮ ਕੰਮ ਉਹ ਪਿਛਲੇ ਪੰਜਾਂ ਸਾਲਾਂ ਤੋਂ ਕਰਨ ਦਿਆ ਸੀ। ਇਹ ਕਹਾਣੀ ਤਾਂ ਤੁਹਾਨੂੰ ਮੈਂ ਸਿਰਫ ਅਨੀਤਾ ਦੀ ਦੱਸੀ ਆ, ਕਿਉਂਕਿ ਜੇ ਮੈਂ ਸਾਰੀ ਕਹਾਣੀ ਸਾਰੀ ਇਹਦੀ ਸਟੋਰੀ ਦੱਸਣ ਲੱਗ ਪਿਆ ਸ਼ੁਰੂ ਤੋਂ ਤਾਂ ਵੀਡੀਓ ਵਾਹਵਾ ਹੀ ਲੰਮੀ ਚੱਲ ਜਾਣੀ ਆ। ਇਹ ਕਰਕੇ ਮੈਂ ਤੁਹਾਨੂੰ ਇਕੱਲੀ ਜਿਹੜੀ ਸਟੋਰੀ ਆ ਉਹ ਅਨੀਤਾ ਦੀ ਦੱਸੀ ਆ।
ਉਹਨੂੰ ਨਹੀਂ ਕੋਈ ਟੈਨਸ਼ਨ ਵੀ ਉਹ ਫੜਿਆ ਵੀ ਜਾਊਗਾ, ਉਹਦੇ ਤੇ ਚੇਤੇ ਚੇਤੇ ਵੀ ਨਹੀਂ ਵੀ ਉਹ ਫੜਿਆ ਜਾਊਗਾ। ਇਹੋ ਸੇਮ ਕੰਮ ਇਹਨੇ ਇਹ ਤੋਂ ਪਹਿਲਾਂ ਘੱਟੋ ਘੱਟ ਵੀਹ ਔਰਤਾਂ ਨਾਲ ਕੀਤਾ ਸੀ। ਇਹ ਕਰਕੇ ਇਹਦੇ ਮਨ 'ਚ ਤਾਂ ਕਰਕੇ ਕੋਈ ਟੈਨਸ਼ਨ ਹੀ ਨਹੀਂ। ਡਰ ਤਾਂ ਨਹੀਂ ਸੀ ਕਿਉਂਕਿ ਇਹ ਆਪਦਾ ਸਬੂਤ ਨਹੀਂ ਕੋਈ ਛੱਡਦਾ। ਆਪਣੇ ਗਲਤ ਨਾਂ ਦੀ I D ਦਿੰਦਾ ਸੀ ਉੱਥੇ ਅਤੇ ਔਰਤ ਨੂੰ ਮਾਰਨ ਤੋਂ ਬਾਅਦ ਸਿੱਧਾ ਹੋਟਲ ਰੂਮ 'ਚ ਜਾਂਦਾ, ਆਪਦਾ ਸਮਾਨ ਅਤੇ ਗਹਿਣੇ ਚੁੱਕਦਾ ਅਤੇ ਆਪਣਾ ਨੋਰਮਲ ਤਰੀਕੇ ਨਾਲ ਆਪਦੇ ਘਰ ਆ ਜਾਂਦਾ। ਇੱਥੋਂ ਤੱਕ ਵੀ ਜਦੋਂ ਪੁਲਿਸ ਇਹਦੇ ਘਰੇ ਪਹੁੰਚੀ ਨਾ ਅਨੀਤਾ ਨੂੰ ਮਾਰਨ ਤੋਂ ਬਾਅਦ, ਇਹਨੇ ਆਪਦਾ ਅਗਲਾ ਸ਼ਿਕਾਰ ਲੱਭਣਾ ਸ਼ੁਰੂ ਵੀ ਕਰਤਾ ਸੀ। ਅਖਬਾਰ 'ਚ ਆਪਣਾ ਨਵਾਂ ਇਸ਼ ਇਸ਼ਤਿਹਾਰ ਵੀ ਦੇ ਤਾ ਸੀ ਅਤੇ ਇੱਕ ਥਾਂ ਇਹਦੇ ਰਿਸ਼ਤੇ ਦੀ ਗੱਲ ਚੱਲਣ ਵੀ ਡਈ ਸੀ। ਚੱਲਣ ਕੀ ਡਈ, ਰਿਸ਼ਤੇ ਦੀ ਗੱਲ ਲਗਭਗ ਪੱਕੀ ਹੋ ਗਈ ਸੀ। ਉਹਦੇ ਉਹ ਉਹ ਔਰਤ ਦੀ ਕਿਸਮਤ ਚੰਗੀ ਸੀ ਵੀ ਇਹ ਪਹਿਲਾਂ ਹੀ ਫੜਿਆ ਗਿਆ, ਨਹੀਂ ਤਾਂ ਉਹਨੂੰ ਵੀ ਇਹਨੇ ਮਾਰ ਦੇਣਾ ਸੀ। ਹੁਣ ਸੋਚਣ ਵਾਲੀ ਗੱਲ ਇਹ ਆ ਵੀ ਇਹ ਪੱਕੇ ਤੌਰ 'ਤੇ ਪਹਿਲਾਂ ਵੀ ਦੋ ਥਾਈਂ ਵਿਆਹਿਆ ਸੀ। ਇਹਦੇ ਦੋ ਦੋ ਵਿਆਹ ਪਹਿਲਾਂ ਹੀ ਹੋਏ ਸੀ। ਉਹਨਾਂ ਦੋਵਾਂ ਨੂੰ ਇੱਕ ਦੂਜੇ ਬਾਰੇ ਪਤਾ ਨਹੀਂ ਸੀ। ਇਹ ਇੱਥੇ ਦੋਵਾਂ ਦੇ ਇਹਦੇ ਬੱਚੇ ਵੀ ਸੀ। ਬੱਚੇ ਵੀ ਹੁਣ ਕਾਫੀ ਵੱਡੇ ਹੋ ਗਏ ਸੀ। ਇਹ ਦੋ ਦਿਨ ਉਹ ਇੱਕ ਘਰ ਵਾਲੀ ਨਾਲ ਰਹਿੰਦਾ ਅਤੇ ਦੋ ਦਿਨ ਇੱਕ ਘਰ ਵਾਲੀ ਨਾਲ ਰਹਿੰਦਾ ਅਤੇ ਬਾਕੀ ਜਿਹੜੇ ਦਿਨ ਬਚਦੇ ਸੀ ਹਫ਼ਤੇ ਦੇ, ਇਹ ਆਪਣਾ ਨਵਾਂ ਸ਼ਿਕਾਰ ਲੱਭਣ ਲੱਭਣ ਲੱਗ ਜਾਂਦਾ ਸੀ ਜਾਂ ਉਹਦੀ ਪਲੈਨਿੰਗ ਕਰਨ ਲੱਗ ਪੈਂਦਾ ਸੀ। ਅਤੇ ਘਰ ਇਹ ਕਹਿ ਦਿੰਦਾ ਸੀ, ਇਹਦੀ ਸਰਕਾਰੀ ਨੌਕਰੀ ਵੀ ਮੇਰਾ ਕੋਈ ਕੋਰਸ ਚੱਲਣ ਦਿਆ ਜਾਂ ਕੋਈ ਇੱਦਾਂ ਮੀਟਿੰਗ ਵਗੈਰਾ ਵਾ, ਇਹ ਕਹਿ ਕੇ ਇਹ ਘਰੋਂ ਨਿਕਲ ਜਾਂਦਾ ਸੀ। ਅਤੇ ਦੋਵਾਂ ਨੂੰ ਕਦੇ ਵੀ ਇਹ 'ਤੇ ਸ਼ੱਕ ਹੀ ਨਹੀਂ ਹੋਇਆ ਵੀ ਇਹ ਸਾਨੂੰ ਧੋਖਾ ਦੇਣ ਦਿਆ ਜਾਂ ਇਹ ਲੋਕਾਂ ਨੂੰ ਇੱਦਾਂ ਮਾਰਨ ਦਿਆ ਵਾ, ਔਰਤਾਂ ਨੂੰ। ਹੁਣ ਇੱਕ ਟੀਚਰ ਨੂੰ ਸਾਇਨਾਈਡ ਬਾਰੇ ਕਿੱਦਾਂ ਜਾਣਕਾਰੀ ਹੋਣੀ ਸੀ? ਇਹਦਾ ਹੀ ਇੱਕ ਦੋਸਤ ਸੀ ਜਿਹੜਾ ਸੁਨਿਆਰਾ ਸੀ, ਉਹਨੇ ਇਹਨੂੰ ਦੱਸਿਆ। ਉਹਦੀ ਸੁਨਿਆਰੇ ਦੀ ਦੁਕਾਨ 'ਤੇ ਆਮ ਤੌਰ 'ਤੇ ਇਹ ਸਾਇਨਾਈਡ ਪਾਊਡਰ ਜਿਹੜਾ ਪਿਆ ਹੁੰਦਾ ਵਾ, ਉਹਦੀ ਮਦਦ ਨਾਲ ਇਹ ਸੁਨਿਆਰੇ ਜਿਹੜੇ ਆ ਗਹਿਣੇ ਬਣਾਉਂਦੇ ਆ। ਉਹਨੇ ਇਹਨੂੰ ਦੱਸਿਆ ਵੀ ਉਹ ਤੋਂ ਗਲਤੀ ਨਾਲ ਇੱਕ ਦਿਨ ਇਹ ਪਾਊਡਰ ਜਿਹੜਾ ਉਹ ਕੂੜੇ ਸੁੱਟਿਆ ਗਿਆ ਅਤੇ ਉਹਨੂੰ ਇੱਕ ਮਤਲਬ ਅਵਾਰਾ ਗਾਂ ਨੇ ਖਾਧਾ ਅਤੇ ਉੱਥੇ ਹੀ ਮਰ ਗਈ। ਹੁਣ ਇਹਦੇ ਦਿਮਾਗ 'ਚ ਉਹ ਕੁਛ ਚੱਲਣ ਲੱਗ ਪਿਆ। ਸਰਕਾਰੀ ਟੀਚਰ ਤੇ ਆਇਆ ਸੀ, ਇਹ ਪਤਾ ਨਹੀਂ ਹੁਣ ਇਹਨੇ ਉਹ ਦੋਸਤ ਤੋਂ ਇੰਤਜ਼ਾਮ ਕੀਤਾ ਕਿ ਹੋਰ ਕਿਤੇ ਇੰਤਜ਼ਾਮ ਕੀਤਾ ਸਾਇਨਾਈਡ ਪਾਊਡਰ ਦਾ, ਅਤੇ ਇਹ ਆਪਣੇ ਸ਼ਿਕਾਰਾਂ 'ਚ ਉਹ ਹੀ ਵਰਤਣ ਲੱਗ ਪਿਆ। ਇਹ ਸਾਇਨਾਈਡ ਦੀਆਂ ਗੋਲੀਆਂ ਬਣਾ ਲੈਂਦਾ ਸੀ, ਉਸੇ ਪਿਲ ਦੀ ਤਰ੍ਹਾਂ ਜਿਹੜੀਆਂ ਪ੍ਰੈਗਨੈਂਸੀ ਰੋਕਣ ਲਈ ਵਰਤੀਆਂ ਜਾਂਦੀਆਂ ਵਾ। ਇਹ ਇੰਨਾ ਭੋਲਾ ਬਣ ਕੇ ਰਹਿੰਦਾ ਹੁੰਦਾ ਸੀ ਨਾ ਆਪਣੇ ਘਰੇ, ਇੱਥੋਂ ਤੱਕ ਕਿ ਇਹਦੇ ਗੁਆਂਢੀਆਂ ਨੂੰ ਯਕੀਨ ਨਹੀਂ ਹੁੰਦਾ ਵੀ ਇਹਨੇ ਇਹ ਸਭ ਕੁਝ ਕੀਤਾ ਵਾ, ਕਿਉਂਕਿ ਇਹ ਆਪਣੇ ਘਰੇ ਦੇ ਨੋਰਮਲ ਜਿਹੀ ਜ਼ਿੰਦਗੀ ਜੀਂਦਾ ਸੀ ਅਤੇ ਲਾਗੇ ਬੰਨੇ ਸਾਰਿਆਂ ਦੀ ਮਦਦ ਕਰਦਾ ਸੀ। ਜੇ ਕਿਸੇ ਨੂੰ ਕੋਈ ਸਰਕਾਰੀ ਸਕੂਲ ਵਿੱਚ ਕੰਮ ਪੈਂਦਾ ਸੀ ਜਾਂ ਹੋਰ ਵੀ ਕਿਤੇ ਕੰਮ ਪੈਂਦਾ ਸੀ ਤੇ ਉਸੇ ਵੇਲੇ ਉਹਨਾਂ ਦੀ ਮਦਦ ਕਰਦਾ ਸੀ।
ਇਹ ਜਿਹੜਾ ਮੋਹਨ ਆ, ਇਹ ਦਿਮਾਗੋਂ ਬਹੁਤ ਤੇਜ਼ ਸੀ। ਇਸੇ ਲਈ ਇਹਨੇ ਆਪਦਾ ਕੇਸ ਲੜਨ ਲਈ ਨਾ ਕੋਈ ਵਕੀਲ ਨਹੀਂ ਰੱਖਿਆ, ਇਹਨੇ ਆਪਣਾ ਕੇਸ ਆਪੇ ਲੜਨ ਦਾ ਫੈਸਲਾ ਕੀਤਾ ਅਤੇ ਆਪਣੇ ਕੇਸ ਆਪ ਹੀ ਲੜਨ ਦਿਆ। ਇਹ ਹੁਣ ਵੀ ਅਜੇ ਤੱਕ ਜੇਲ੍ਹ ਵਿੱਚ ਬੰਦ ਆ ਅਤੇ ਇਹਦੇ ਉੱਤੇ ਕੇਸ ਚੱਲਣ ਦਾ ਆ। ਕਈ ਕੇਸਾਂ ਵਿੱਚ ਇਹਨੂੰ ਉਮਰ ਕੈਦ ਹੋ ਗਈ ਆ ਅਤੇ ਕਈ ਅਜੇ ਚੱਲ ਰਹੇ ਆ। ਸੋ ਇਹ ਕਹਾਣੀ ਸੀ ਸਾਈਨਾਈਡ ਕਿਲਰ ਦੀ, ਜਿਹਨੇ ਲਗਭਗ ਵੀਹ ਔਰਤਾਂ ਨੂੰ ਆਪਦਾ ਨਿਸ਼ਾਨਾ ਬਣਾਇਆ, ਵੀਹ ਤੋਂ ਵੀ ਜ਼ਿਆਦਾ ਨੂੰ ਬਣਾਇਆ। ਅਤੇ ਜੇਕਰ ਉਹ ਲੋਕ ਥਾਣੇ ਦੇ ਅਗਾੜੀ ਧਰਨਾ ਨਾ ਦਿੰਦੇ ਅਤੇ ਪੁਲਿਸ ਹਾਈ ਅਲਰਟ 'ਤੇ ਨਾ ਜਾਂਦੀ, ਤੇ ਇਹਦੇ ਬਾਰੇ ਕਦੇ ਕਿਸੇ ਨੂੰ ਪਤਾ ਹੀ ਨਹੀਂ ਲੱਗਣਾ। ਸੋ ਦਿਮਾਗ ਦਾ ਵੀ ਬਹੁਤ ਤੇਜ਼ ਸੀ ਇਹ। So thank you for watching a video. Please ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ। ਜੇਕਰ ਤੁਸੀਂ ਫੇਸਬੁੱਕ 'ਤੇ ਵੇਖਣ ਦੇ ਜੇ ਤੇ ਲਾਈਕ, ਕਮੈਂਟ ਤੇ ਪੇਜ ਨੂੰ ਫੋਲੋ ਕਰਿਓ।